ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਡਾਕਟਰ, ਆਪ ਚੁੱਪ ਕਿਉਂ ਹੋ ਗਏ? ਸੈਂ ਵੈਰ ਨਾਲ ਗੱਲ ਨਹੀਂ ਕਰ ਰਿਹਾ। ਜਿਸ ਤਰ੍ਹਾਂ ਮੈਂ ਆਪ ਦਾ ਸਰੀਰ ਰਾਜ਼ੀ ਕੀਤਾ ਹੈ, ਉਸੀ ਤਰ੍ਹਾਂ ਆਪ ਦਾ ਮਨ ਰਾਜ਼ੀ ਕਰਨਾ ਚਾਹੁੰਦਾ ਹਾਂ। ਜਿਵੇਂ ਸਰੀਰ ਦਾ ਰੋਗ ਮੈਨੂੰ ਦੱਸ ਕੇ ਤੁਸੀਂ ਸ਼ਰਮਿੰਦ ਨਹੀਂ ਹੋਏ, ਇਸੇ ਤਰ੍ਹਾਂ ਮਨ ਦੇ ਰੋਗ ਦੇ ਪਤਾ ਲੱਗ ਜਾਣ ਤੋਂ ਸ਼ਰਮ ਨਾ ਕਰੋ। ਮੈਂ ਮਿੱਤਰ ਹਾਂ, ਦੋਖੀ ਨਹੀਂ। ਮੈਂ ਭਲਾ ਚਿਤਵ ਰਿਹਾ ਹਾਂ। ਇਹ ਮੇਰਾ ਭੈੜਾ ਸੁਭਾਅ ਹੈ ਕਿ ਮੈਂ ਖਰੀ ਗੱਲ ਮੂੰਹ 'ਤੇ ਕਰ ਦਿੰਦਾ ਹਾਂ। ਜ਼ਿਲ੍ਹੇਦਾਰ ਅੜ ਅੜ ਕੇ, ਡਾਕਟਰ ਜੀ, ਸੱਚ ਇਹ ਹੈ ਕਿ ਮੈਂ ਵੱਢੀ ਨਹੀਂ ਖਾਧੀ। ਪਟਵਾਰੀ ਦਾ ਪਤਾ ਨਹੀਂ, ਪਰ ਸਿਫਾਰਸ਼ ਮੈਂ ਮੰਨੀ ਹੈ ਤੇ ਜ਼ਰੂਰ ਮੰਨੀ ਹੈ। ਕੰਬੋਆਂ ਦਾ ਮੁੰਡਾ ਤਹਿਸੀਲਦਾਰ ਹੈ ਤੇ ਮੈਨੂੰ ਉਸ ਦਾ ਲਿਹਾਜ਼ ਸੀ। ਡਾਕਟਰ, ਇਹ ਦੱਸੋ ਕਿ ਇਹ ਗਲਤੀ ਸੀ ਕਿ ਨਹੀਂ? ਜ਼ਿਲ੍ਹੇਦਾਰ, ਸੀ ਤਾਂ ਸਹੀ, ਪਰ ਵਰਤਾਰਾ ਇਹੋ ਹੈ। ਲਿਹਾਜ਼ ਰੱਖੋ, ਕੰਮ ਆਉਂਦੇ ਹਨ। ਸਾਰੇ ਹੁੱਦੇਦਾਰ ਇੱਕ ਦੂਜੇ ਦਾ ਮੁਲਾਹਜ਼ਾ ਰੱਖਦੇ ਹਨ। ਪਤਾ ਨਹੀਂ ਕਿਸ ਵੇਲੇ ਕਿਸ ਨੂੰ ਕਿਸ ਦੀ ਲੋੜ ਪੈ ਜਾਣੀ ਹੈ। ਡਾਕਟਰ, ਠੀਕ ਹੈ, ਪਰ ਸੱਚ ਦੇ ਤੱਕੜ ਨੇ ਤਾਂ ਲਿਹਾਜ਼ ਨਹੀਂ ਕਰਨਾ। ਉਸ ਤੱਕੜ ਪਰਦਾਤੇ ਨੇ ਲਿਖ ਦਿੱਤਾ ਹੈ ਕਿ ਪੜ੍ਹਿਆ ਗੁਨਾਹਗਾਰ ਹੋਣਾ ਬੜਾ ਹੀ ਬੁਰਾ ਹੈ। ਉਹ ਤਾਂ ਪੜ੍ਹੇ ਹੋਏ ਦੀ ਤਾਰੀਫ਼ ਇਹ ਕਰਦੇ ਹਨ, ਸੱਤੀ ਪੈਰੀ ਸੱਤ ਭਲਾ ਬਹੀਏ ਪੜ੍ਹਿਆ ਪਾਸ, ਓਥੇ ਪਾਪ ਪੁੰਨ ਵਿਚਾਰੀਏ ਕੂੜੇ ਘਟੇ ਰਾਸ। ਪੜ੍ਹਿਆ ਉਹ ਹੈ ਜਿਨ੍ਹਾਂ ਦੇ ਪਾਸ ਬੈਠਿਆਂ ਸਾਡੀ ਕੂੜ ਦੀ ਰਾਸ ਘਟੇ ਤੇ ਪਾਪ ਪੁੰਨ ਦੀ ਵਿਚਾਰ ਵਧੇ, ਤੇ ਇੱਥੇ ਉਲਟ ਹੋ ਗਿਆ। ਜ਼ਿਲ੍ਹੇਦਾਰ, ਮੈਂ ਕਦੇ ਇੰਨੀ ਉੱਚੀ ਵਿਚਾਰ ਨਹੀਂ ਸੀ ਕੀਤੀ। ਸਾਰਾ ਦਿਨ ਕੰਮ ਕਾਜ ਦੇ ਰੱਟੇ ਵਿੱਚ ਪਿਆ ਸਹਿ ਸੁਭਾਅ ਲੰਘਦਾ ਜਾਂਦਾ ਹਾਂ ਤੇ ਰੋਜ਼ ਦੇ ਕੰਮ ਟੁਰੇ ਰਹਿੰਦੇ ਹਨ, ਕਦੇ ਵਿਚਾਰ ਨਹੀਂ ਸੀ ਫੁਰੀ। ਡਾਕਟਰ, ਵਿਚਾਰ ਤੋਂ ਬਿਨਾਂ ਤਾਂ ਆਦਮੀ ਪਸ਼ੂ ਹਨ। ਮਨੁੱਖ ਵਿੱਚ ਵਿਚਾਰ ਦਾ ਹੀ ਤਾਂ ਵਾਧਾ ਹੈ। ਇਸੇ ਕਰਕੇ ਸਤਿਗੁਰੂ ਨੇ ਕਿਹਾ ਹੈ, ਅਵਰ ਜੋਨ ਤੇਰੀ ਪਨਿਹਾਰੀ, ਇਸ ਧਰਤੀ ਮੈਂ ਤੇਰੀ ਸਿਕਦਾਰੀ। ਹੁਣ ਸਿਕਦਾਰ ਵਿੱਚ ਨਿਆਂ ਜੇ ਨਹੀਂ ਵਸਦਾ ਤਾਂ ਸਿਕਦਾਰ ਕਾਹਦਾ? ਤੇ ਸਿਕਦਾਰ ਵਿੱਚ ਨਿਆਂ ਕਿਸ ਤਰ੍ਹਾਂ ਵਸੇ ਜੇ ਉਹ ਵਿਚਾਰ ਨੂੰ ਕੰਮ ਵਿੱਚ ਹੀ ਨਾ ਲਿਆਵੇ? ਜੇ ਵਿਚਾਰ ਕਰਨੀ ਨਹੀਂ, ਨਿਆਂ ਵਰਤਣਾ ਨਹੀਂ, ਤੇ ਜਿਹਾ ਪਸ਼ੂ ਜਿਹਾ ਮਨੁੱਖ। ਜ਼ਿਲ੍ਹੇਦਾਰ ਤ੍ਰਭਕ ਕੇ, ਇਨਸਾਨ ਪਸ਼ੂ? ਡਾਕਟਰ, ਹੋਰ ਕੀ? ਜੇ ਧੱਕਾ ਕਰਦਾ ਹੈ, ਢੁੱਡ ਮਾਰਦਾ ਹੈ, ਪਸ਼ੂ ਹੈ, ਚਾਹੇ ਉਸ ਨੂੰ ਪੂਛ ਤੇ ਸਿੰਗ ਹੈ ਨਹੀਂ, ਚਾਹੇ ਨਹੀਂ ਹਨ। ਡਾਕਟਰ, ਹੋਰ ਕੀ? ਜੇ ਧੱਕਾ ਕਰਦਾ ਹੈ, ਢੁੱਡ ਮਾਰਦਾ ਹੈ, ਪਸ਼ੂ ਹੈ, ਚਾਹੇ ਉਸ ਨੂੰ ਪੂਛ ਤੇ ਸਿੰਗ ਹਨ, ਚਾਹੇ ਨਹੀਂ ਹਨ।
ਜ਼ਿਲ੍ਹੇਦਾਰ ਤਿਊੜੀ ਵੱਟ ਕੇ, "ਫਿਰ ਡਾਕਟਰ ਜੀ, ਤੁਸਾਂ ਆਖ ਸੱਚ ਰਹੇ ਹੋ, ਪਰ ਮੇਰਾ ਜੀਅ ਪਸੰਦ ਨਹੀਂ ਕਰ ਰਿਹਾ।" ਡਾਕਟਰ: ਇਹ ਠੀਕ ਹੈ ਕਿ ਆਪ ਦਾ ਜੀਅ ਪਸੰਦ ਨਹੀਂ ਕਰ ਰਿਹਾ, ਪਰ ਮੈਨੂੰ ਕੀ? ਇਹ ਇੱਕ ਰੋਗ ਹੈ ਕਿ ਮਨੁੱਖ ਜ਼ਿੰਮੇਵਾਰੀ 'ਤੇ ਆ ਕੇ ਫਿਰ ਨਿਆਂ ਨਾ ਕਰੇ ਤੇ ਮੈਂ ਕੌੜਾ ਦਾਰੂ ਦਿੰਦਾ ਹਾਂ। ਜ਼ਿਲ੍ਹੇਦਾਰ: ਖਿਮਾ ਕਰਨਾ ਜੇ ਆਪ ਨੂੰ ਉਹਨਾਂ ਦੀ ਖਾਤਰ ਮਨਜ਼ੂਰ ਹੈ, ਮੇਰਾ ਮਤਲਬ ਹੈ ਖੈਰੇ ਹੁਰਾਂ ਦਾ, ਤਾਂ ਪਾਣੀ ਅਜੋਂ ਮਿਲ ਜਾਏਗਾ। ਡਾਕਟਰ: ਜਿਸ ਲਿਹਾਜ਼ ਮੁਲਾਹਿਜ਼ੇ ਵਿੱਚ ਤੁਸਾਂ ਪਾਣੀ ਬੰਦ ਕੀਤਾ ਹੈ, ਉਸ ਲਿਹਾਜ਼ ਮੁਲਾਹਿਜ਼ੇ ਵਿੱਚ ਮੈਂ ਪਾਣੀ ਜਾਰੀ ਕਰਵਾਇਆ ਨਹੀਂ ਚਾਹੁੰਦਾ। ਇਉਂ ਤਾਂ ਤੁਸਾਨੂੰ ਲਿਹਾਜ਼ ਦਾ ਸੁਭਾਅ ਹੀ ਰਿਹਾ ਨਾ। ਲਿਹਾਜ਼ ਪਿਆ ਤਾਂ ਨੇਕੀ ਕਰ ਲਈ, ਲਿਹਾਜ਼ ਪਿਆ ਤਾਂ ਬਦੀ ਕਰ ਲਈ। ਪਾਪ ਪੁੰਨ ਦਾ ਵਿਚਾਰ ਜੋ ਪੜ੍ਹੇ ਦਾ ਫ਼ਰਜ਼ ਹੈ, ਉਹ ਤਾਂ ਪ੍ਰਾਪਤ ਨਾ ਹੋਇਆ। ਮੈਂ ਚਾਹੁੰਦਾ ਹਾਂ ਤੁਸੀਂ ਆਪਣਾ ਧਰਮ ਪਛਾਣੋ। ਜਿਸ ਅੱਖ ਨਾਲ ਕੰਬੋਹ ਤੱਕੇ, ਜੇ ਤੁਸੇ ਨਾਲ ਅਰਾਈਂ ਤੱਕੋ, ਪੂਰਾ ਤੋਲੋ, ਹੱਕ ਨਾ ਗੁਆਓ। ਅਰਾਈਂ ਮੇਰੇ ਸਾਕ ਨਹੀਂ, ਕੰਬੋਹ ਮੇਰੇ ਵੈਰੀ ਨਹੀਂ। ਮੈਂ ਤਾਂ ਇਹ ਚਾਹੁੰਦਾ ਹਾਂ ਕਿ ਤੁਸਾਡੇ ਹੱਥ ਇੱਕ ਤਾਕਤ ਆਈ ਹੈ, ਉਸ ਨੂੰ ਠੀਕ ਤਰ੍ਹਾਂ ਵਰਤੋ। ਤਾਕਤ ਜਿੱਥੇ ਹੁੰਦੀ ਹੈ, ਉੱਥੇ ਉਸ ਦੀ ਵਰਤੋਂ ਧੱਕੇ ਵਾਲੀ ਹੋ ਜਾਂਦੀ ਹੈ। ਇਸ ਨਾਲ ਮਨੁੱਖ ਜਾਤੀ ਦਾ ਸੁੱਖ ਨਹੀਂ। ਧੱਕਾ ਤੁਸਾਂ ਨੂੰ ਤਦ ਤੱਕ ਚੰਗਾ ਲੱਗੇਗਾ ਜਦ ਤੱਕ ਕਿ ਦੂਜੇ ਪਰ ਕਰਦੇ ਹੋ। ਜਦੋਂ ਤੁਹਾਡੇ ਉੱਤੇ ਧੱਕਾ ਆ ਹੋਵੇਗਾ, ਤਦੋਂ ਤੁਸੀਂ ਧੱਕੇ ਤੋਂ ਘਬਰਾਓਗੇ। ਜ਼ਰਾ ਕੁ ਸੋਚੋ ਤਾਂ, ਜੇ ਅਰਾਈਂ ਸਾਹਿਬ ਮੁਹਤਮਿਮ ਪਾਸ ਜਾਵੇ ਜਾਂ ਤੁਹਾਡੇ 'ਤੇ ਅਰਜ਼ੀ ਪਾਵੇ ਤੇ ਅੱਗੇ ਕੋਈ ਇਨਸਾਫ਼ ਵਾਲਾ ਬੰਦਾ ਹੋਵੇ ਤਾਂ ਸਾਬਤ ਹੋਊ ਕਿ ਨਾ ਕਿ ਤੁਹਾਡਾ ਪਾਣੀ ਬੰਦ ਕਰਨਾ ਕਾਨੂੰਨ ਦੇ ਵਿਰੁੱਧ ਸੀ? ਜ਼ਿਲ੍ਹੇਦਾਰ: ਹੈ ਤਾਂ ਠੀਕ, ਪਰ ਸਾਡੇ ਹੱਥ ਬਹੁਤ ਨਾੜਾਂ ਹਨ। ਡਾਕਟਰ: ਪਰ ਜੇ ਕੋਈ ਅਫ਼ਸਰ ਤੁਹਾਡਾ ਨਬਜ਼ ਸ਼ਨਾਸ ਹੋਵੇ ਤੇ ਇਨਸਾਫ਼ ਪੁਰ ਤੁਲ ਪਵੇ ਤਦ ਫੇਰ? ਜ਼ਿਲ੍ਹੇਦਾਰ: ਫਿਰ ਐਸ ਵੇਲੇ ਪੇਸ਼ ਨਹੀਂ ਜਾਂਦੀ, ਪਰ ਜੈਸੇ ਹਾਕਮ ਬਹੁਤ ਥੋੜ੍ਹੇ। ਜੋ ਅਸਾਂ ਲਿਖਿਆ ਉਸ ਪਰ ਧੁਰ ਤੱਕ ਦਸਤਖ਼ਤ ਹੁੰਦੇ ਲੰਘ ਗਏ। ਡਾਕਟਰ: ਫੇਰ ਕੀ ਹੋਇਆ? ਬੇਇਨਸਾਫ਼ੀ ਹੀ ਹੋਈ ਨਾ? ਜ਼ਿਲ੍ਹੇਦਾਰ: ਇਹ ਸੱਚ ਹੈ। ਹੁਣ ਆਪ ਹੁਕਮ ਕਰੋ। ਡਾਕਟਰ: ਹੁਕਮ ਮੈਂ ਨਹੀਂ ਕਰਨਾ। ਮੈਂ ਤਾਂ ਤੁਹਾਡੇ ਅੰਦਰ ਸੁਰਜੀਤਤਾ ਈ ਪੈਦਾ ਕਰਨੀ ਹੈ ਕਿ ਤੁਸੀਂ ਪ੍ਰਤੀਤ ਕਰੋ ਕਿ ਤੁਸੀਂ ਪਸ਼ੂ ਨਹੀਂ, ਮਨੁੱਖ ਹੋ। ਮਨੁੱਖ ਦਾ ਧਰਮ ਹੈ, ਦੂਖ ਨਾ ਦੇਈ ਕਿਸੇ ਜੀਅ, ਪਤ ਸਿਉ ਘਰ ਜਾਵੋ। ਤੇ ਇਸ ਮਨੋਰਥ ਦਾ ਸਾਧਨ ਹੈ ਇਨਸਾਫ਼, ਸੱਚ, ਧਰਮ। ਸੋ ਸਦਾ ਇਨਸਾਫ਼ ਕਰੋ। ਖੈਰੇ ਦਾ ਜੇ ਹੱਕ ਹੈ ਤਾਂ ਪਾਣੀ ਦਿਓ, ਜੇ ਨਹੀਂ ਹੱਕ ਤਾਂ ਤੁਸੀਂ ਕਿਸੇ ਹੱਕ ਗੁਆਏ ਬਾਝ ਕਿਵੇਂ ਮਿਹਰ ਕਰਕੇ ਤਬਾਹੀ ਤੋਂ ਬਚਾ ਸਕਦੇ ਹੋ?
ਤੇ ਜੇ ਕੁਝ ਨਹੀਂ ਹੋ ਸਕਦਾ ਤਾਂ ਵਾਹਿਗੁਰੂ ਦੀ ਰਜ਼ਾ ਹੈ ਤੇ ਸਭ ਨੇ ਮੰਨਣੀ ਹੈ। ਪਰ ਇਹ ਤਾਕੀਦ ਹੈ ਕਿ ਮੇਰੇ ਲਿਹਾਜ਼ ਕਰਕੇ ਕੁਝ ਨਹੀਂ ਕਰਨਾ। ਮੈਂ ਤੁਹਾਥੋਂ ਆਪਣੇ ਮੁਲਾਜ਼ੇ ਕਰਕੇ ਇੱਕ ਨੇਕ ਕੰਮ ਨਹੀਂ ਕਰਵਾਉਣਾ ਚਾਹੁੰਦਾ। ਮੈਂ ਤੁਸਾਡੇ ਵਿੱਚ ਸਦਾ ਲਈ ਨੇਕੀ ਕਰਨ ਦੀ ਸੁਰਤ ਪੈਦਾ ਕਰਨੀ ਚਾਹੁੰਦਾ ਹਾਂ। ਇਸ ਦਾ ਫਲ ਇਹ ਹੋਵੇਗਾ ਕਿ ਤੁਸਾਡਾ ਮਨ ਖੁਸ਼ ਰਹੇਗਾ ਤੇ ਸਰੀਰ ਸੁਖੀ ਰਹੇਗਾ ਤੇ ਅੱਗਾ ਵੀ ਸੌਰੇਗਾ। ਜ਼ਿਲ੍ਹੇਦਾਰ ਤੇ ਡਾਕਟਰ ਇਸ ਵੇਲੇ ਬੜੇ ਖੁੱਲ੍ਹੇ ਵਿਹੜੇ ਵਿੱਚ ਪਿੱਪਲ ਦੀ ਛਾਵੇਂ ਬੈਠੇ ਸਨ। ਗੱਲਾਂ ਕਰਦੇ ਆਪੋ ਵਿੱਚ ਰੁੱਝ ਰਹੇ ਸਨ। ਅਚਾਨਕ ਇੱਕ ਭਾਰੀ ਰੋਅਬ ਤੇ ਤੇਜ ਵਾਲੀ ਸੂਰਤ, ਜਿਸ ਦੇ ਲੂੰਆਂ ਵਿੱਚ ਬਲ ਤੇ ਪਿਆਰ ਦੀ ਫੁਹਾਰ ਸੀ, ਆ ਗਈ ਤੇ ਜ਼ਿਲ੍ਹੇਦਾਰ ਦੇ ਮੋਢੇ ਹੱਥ ਮਾਰ ਕੇ ਬੋਲੀ, "ਪਾਪ ਕਰੇਂਦੜ ਸਰਪਰ ਮੁੱਠੇ, ਅਜ਼ਰਾਈਲ ਫੜੇ ਫੜ ਕੁੱਠੇ।" ਇਹ ਪੰਜ ਵੇਰੀ ਇਸ ਜ਼ੋਰ ਨਾਲ ਕਿਹਾ ਗਿਆ ਕਿ ਜ਼ਿਲ੍ਹੇਦਾਰ ਬੇਹੋਸ਼ ਹੋ ਕੇ ਢਹਿ ਪਿਆ। ਡਾਕਟਰ ਅਦਬ ਭੈ ਨਾਲ ਸਿਰ ਨਿਹੋੜਾ ਕੇ ਖੜ੍ਹਾ ਹੋ ਗਿਆ। ਨੈਣ ਮੀਟ ਗਏ ਤੇ ਦੂਸਰੀ ਪਲ ਵਿੱਚ ਉਹ ਸੂਰਤ ਗਾਇਬ ਸੀ। ਪਰ ਡਾਕਟਰ ਨੇ ਪਛਾਣ ਲਿਆ ਸੀ। ਇਹ ਉਹ ਧਰਮ ਮੂਰਤੀ ਸਨ ਜਿਨ੍ਹਾਂ ਤੋਂ ਹਰ ਵੇਲੇ ਧਰਮ ਦੀ ਘਨਘੋਰ ਘਟਾ ਛੈਬਰ ਲਾਈ ਰੱਖਦੀ ਸੀ। ਇਹ ਉਹ ਸਨ ਜਿਨ੍ਹਾਂ ਨੇ ਸੁਭਾਗ ਜੀ ਨੂੰ ਨਦੀ ਤੋਂ ਕੱਢ ਕੇ ਵਾਹਿਗੁਰੂ ਦੇ ਰਸਤੇ ਪਾਇਆ ਸੀ। ਜ਼ਿਲ੍ਹੇਦਾਰ ਕੋਈ 5 ਮਿੰਟਾਂ ਬਾਅਦ ਹੋਸ਼ ਸੰਭਾਲ ਕੇ ਉੱਠਿਆ। ਉਸ ਦੀ ਕਾਇਆ ਪਲਟ ਚੁੱਕੀ ਸੀ। ਹੌਲਾ ਤੇ ਠੰਡਾ ਹੋ ਰਿਹਾ ਸੀ, ਜਿਸ ਤਰ੍ਹਾਂ ਮਿਰਚਾਂ ਦੇ ਬੁੱਕ ਉਸ ਦੇ ਲੂੰਆਂ ਵਿੱਚੋਂ ਕੱਢ ਕੇ ਕੋਈ ਮੱਖਣ ਲਾ ਗਿਆ ਹੈ। ਆਪਣਾ ਆਪ ਸੋਹਣਾ ਲੱਗਦਾ ਸੀ, ਜ਼ਮੀਂ ਅਸਮਾਂ ਪਿਆਰੇ ਦਿਸਦੇ ਸਨ। ਅੰਦਰ ਇੱਕ ਸੁੱਖ ਤੇ ਟਿਕਾਉ ਸੀ ਤੇ ਮੱਲੋ ਮੱਲੀ ਧੰਨ ਵਾਹਿਗੁਰੂ ਮੂੰਹ ਭਰ ਆਉਂਦਾ ਸੀ। ਜ਼ਿਲ੍ਹੇਦਾਰ ਉਬਾਰੇ ਦੱਬੇ ਤੇ ਸੁਰਤ ਤਬਾਹ ਹੋਏ ਨੂੰ ਇਸ ਰੰਗ ਦਾ ਕੀ ਥੋਹ ਸੀ। ਕਦੇ ਆਪੇ ਦਾ ਰਸ ਉਸ ਕਾਹਨੂੰ ਡਿੱਠਾ ਸੀ। ਇਸ ਮੌਜ ਵਿੱਚ ਨੈਣ ਭਰ-ਭਰ ਡਾਕਟਰ ਵੱਲ ਤੱਕਦਾ ਸੀ ਤੇ ਬੋਲ ਨਹੀਂ ਸਕਦਾ ਸੀ। ਡਾਕਟਰ ਜੀ ਰਸੀਏ ਸਨ, ਗੁਰਸਿੱਖਾ, ਗੁਰੂ ਤਾਰਿਆਂ ਦੇ ਜਾਣੂ ਸਨ। ਇਹਨਾਂ ਕਰਨੀ ਵਾਲੇ ਮਹਾਂਪੁਰਖਾਂ ਦੀ ਨਾਮ ਸ਼ਕਤੀ, ਧਰਮ ਤੇ ਉੱਚੇ ਜੀਵਨ ਦੇ ਜਾਣੂ ਸੀ। ਉਹ ਖੁਸ਼ ਸੀ ਕਿ ਜ਼ਿਲ੍ਹੇਦਾਰ ਬਚ ਗਿਆ। ਗੁਰਮੁਖ ਕੋਟ ਉਧਾਰਦਾ, ਭਾਈ ਦੇ ਨਾਵੇਂ ਏਕ ਕਣੀ। ਗੁਰੂ ਭਾਵੇ ਤਾਂ ਕਿਣਕਾ ਏਕ ਜਿਸ ਜੀਅ ਬਸਾਵੈ ਵਾਲੀ ਗੱਲ ਹੋ ਗਈ ਹੈ, ਸੋ ਠੀਕ ਸੀ। ਜ਼ਿਲ੍ਹੇਦਾਰ ਨੂੰ ਆਪਣੇ ਕਰਮ ਬੁਰੇ ਹੋ ਕੇ ਦਿਸ ਰਹੇ ਸਨ ਤੇ ਸੱਚ ਦੀ ਸੁੰਦਰਤਾਈ ਦਾ ਝਲਕਾ ਵੱਜ ਰਿਹਾ ਸੀ। ਡਾਕਟਰ ਜੀ ਹੁਣ ਕੁਝ ਬੋਲਣਾ ਠੀਕ ਨਹੀਂ ਸਮਝਦੇ ਸਨ। ਉਹ ਆਪਣੇ ਵੈਰਾਗ ਤੇ ਪ੍ਰੇਮ ਭਰੇ ਰੰਗ ਵਿੱਚ ਸਹਿਜੇ-ਸਹਿਜੇ ਟੁਰ ਪਏ। ਮਾੜਾ ਜਿਹਾ ਖ਼ਿਆਲ ਸੀ ਕਿ ਸ਼ਾਇਦ ਕਿਤੇ ਗੁਰੂ ਦੇ ਸੁਆਰੇ ਗੁਰਮੁਖ ਸਿੱਖ ਦੇ ਦਰਸ਼ਨ ਮੇਲੇ ਹੋ ਜਾਣਗੇ, ਪਰ ਘਰ ਅੱਪੜਦੇ ਤੱਕ ਡਾਕਟਰ ਜੀ ਆਪਣੇ ਨਾਮ ਦਾ ਆਨੰਦ ਲੈਂਦੇ ਚਲੇ ਗਏ, ਦਰਸ਼ਨ ਮੇਲੇ ਨਹੀਂ ਹੋਏ। ਸੰਝ ਵੇਲੇ ਆਪ ਬੈਰਿਸਟਰ ਨੂੰ ਵੇਖਣ ਗਏ ਤਾਂ ਡਿੱਠਾ ਕਿ ਖੈਰੇ ਦੀ ਪੈਲੀ ਵਿੱਚ ਪਾਣੀ ਜਾ ਰਿਹਾ ਹੈ ਤੇ ਇਹ ਵੀ ਪਤਾ ਲੱਗਾ ਕਿ ਜ਼ਿਲ੍ਹੇਦਾਰ ਦਾ ਚਪੜਾਸੀ ਆ ਕੇ ਲਾ ਗਿਆ ਹੈ ਤੇ ਦੇ ਵੀ ਕੋਈ ਬਚਤ ਦਾ ਵਾਧੂ ਪਾਣੀ ਗਿਆ ਹੈ, ਕਿਸੇ ਦੀ ਵਾਰੀ ਨਹੀਂ ਮਾਰੀ।
ਇੱਕ ਅਚਰਜ ਦਰਸ਼ਨ ਹੈ। ਅੱਜ ਅਸੀਂ ਸੁਭਾਗ ਜੀ ਨੂੰ ਡਾਕਟਰ ਸਾਹਿਬ ਦੇ ਪਿੰਡ ਉਹਨਾਂ ਦੇ ਘਰ ਵੇਖ ਰਹੇ ਹਾਂ। ਡਾਕਟਰ ਜੀ ਦੀ ਘਰਵਾਲੀ ਰੋ ਰਹੀ ਹੈ ਤੇ ਸੁਭਾਗ ਜੀ ਉਸ ਨੂੰ ਪਿਆਰ ਦਿਲਾਸਾ ਦੇ ਰਹੇ ਤੇ ਸਮਝਾ ਰਹੇ ਹਨ। ਡਾਕਟਰਾਨੀ ਅੱਜ ਕਿਉਂ ਰੋ ਰਹੀ ਹੈ? ਉਸ ਨੂੰ ਚਿੱਠੀ ਆਈ ਹੈ ਕਿ ਉਸ ਦਾ ਨਿੱਕਾ ਵੀਰ ਮੈਦਾਨ ਜੰਗ ਵਿੱਚ ਸ਼ਹੀਦ ਹੋ ਗਿਆ ਹੈ। ਇਹ ਬੱਚਾ ਗੁਰਸਿੱਖੀ ਦੀ ਪ੍ਰੀਤ ਵਾਲਾ ਡਾਕਦਾਰੀ ਪਾਸ ਕਰਕੇ ਆਪਣੇ ਸ਼ਹਿਰ ਗਰੀਬਾਂ ਲਈ ਮੁਫਤ ਡਾਕਦਾਰੀ ਕਰਦਾ ਸੀ ਕਿ ਇੱਕ ਦਿਨ ਉਸਦੇ ਸਿੱਖ ਹਿਰਦੇ ਵਿੱਚ ਬੀਰ ਰਸ ਦੇ ਫਨੀਅਨ ਨੇ ਫੁੰਕਾਰਾ ਮਾਰਿਆ। ਹਾਂ, ਨੌਜਵਾਨ ਡਾਕਦਾਰ ਕੋਇਲ ਵਰਗਾ ਮਹੀਨ ਤੇ ਬੁਲਬੁਲ ਵਾਂਗ ਮਿੱਠਾ ਤੇ ਕੰਵਲਾਂ ਵਾਂਗ ਕੋਮਲ ਇਸ ਖਿਆਲ ਵਿੱਚ ਆ ਗਿਆ ਕਿ ਮੈਦਾਨ ਜੰਗ ਕਦੇ ਨਹੀਂ ਡਿੱਠਾ ਤੇ ਉੱਥੇ ਜ਼ਖਮੀ ਹੋਇਆਂ ਦੀ ਕਦੇ ਸੇਵਾ ਨਹੀਂ ਕੀਤੀ। ਭਾਈ ਕਨ੍ਹਈਆ, ਜਿਸ ਨੂੰ ਸਤਿਗੁਰਾਂ ਨੇ ਸਿੱਖ ਦਲਾਂ ਦੀ ਸੇਵਾ ਤੇ ਥਾਪਿਆ ਸੀ ਤੇ ਜਿਸ ਤੋਂ ਸੇਵਾ ਪੰਥੀ ਜੱਥਾ ਟੁਰਿਆ, ਜੋ ਤਦੋਂ ਤੋਂ ਸੇਵਾ ਕਰਦਾ ਰਿਹਾ ਸੀ, ਜਿਨ੍ਹਾਂ ਦੀ ਇਸ ਵੇਲੇ ਤੱਕ ਵੀ ਸਾਵੀ ਮੱਲਮ ਤੇ ਗਿਲੋ ਦਾ ਸੱਤ ਪ੍ਰਸਿੱਧ ਹੈ ਤੇ ਮਿਲਦਾ ਉਹਨਾਂ ਦੇ ਡੇਰਿਆਂ ਤੋਂ ਹੈ। ਸਤਿਗੁਰੂ ਦਾ ਪਿਆਰਾ ਸਿੱਖ ਸੀ। ਉਸ ਨੂੰ ਮਿੱਤਰ ਵੈਰੀ ਦੋਹਾਂ ਵਿੱਚ ਕਲਗੀਆਂ ਵਾਲਾ ਦਿਸਦਾ ਸੀ। ਸਤਿਗੁਰੂ ਦੇ ਪੁੱਛਣ ਤੇ ਉਸਨੇ ਦੱਸਿਆ ਸੀ ਕਿ ਮੈਂ ਜੇ ਪਾਣੀ ਪਿਲਾਉਂਦਾ ਹਾਂ ਤਾਂ ਤੁਧ ਨੂੰ, ਜੇ ਫੱਟ ਬੰਨ੍ਹਦਾ ਹਾਂ ਤਾਂ ਤੁਧ ਦੇ। ਮੈਨੂੰ ਸ਼ਤਰੂ ਮਿੱਤਰ ਕੋਈ ਨਹੀਂ ਦੀਂਹਦਾ, ਇੱਕ ਤੈਨੂੰ ਤੇ ਤੇਰੇ ਘੋਤਕਾਂ ਨੂੰ ਤੱਕਦਾ ਹਾਂ। ਕੀ ਹੋ ਸਕਦਾ ਹੈ ਕਿ ਮੈਂ ਵੀ ਉਸ ਪੂਰਨ ਪਿਆਰ ਦੀ ਬਿਰਤੀ ਵਿੱਚ ਸਾਈਂ ਦੇ ਨਾਮ ਨਾਲ ਅੰਦਰੋਂ ਜੁੜਿਆ ਮੈਦਾਨ ਜੰਗ ਵਿੱਚ ਜਾਵਾਂ ਔਰ ਜ਼ਖਮੀਆਂ ਦੀ ਸੇਵਾ ਕਰਾਂ। ਇਸ ਚਾਅ ਵਿੱਚ ਆਪ ਡਾਕਟਰ ਭਰਤੀ ਹੋ ਗਿਆ ਔਰ ਬਿਨਾਂ ਤਲਬ ਦੇ ਸੇਵਾ ਸਮਰਪਣ ਕਰ ਦਿੱਤੀ। ਬੜੇ ਸੋਹਣੇ ਸਨ ਉਹ ਕਾਰਨਾਮੇ ਜੋ ਬੀਰ ਨੇ ਰਣਤੱਤੇ ਵਿੱਚ ਕੀਤੇ। ਵਗਦੀ ਗੋਲੀ ਵਿੱਚ ਜ਼ਖਮੀਆਂ ਨੂੰ ਚਵਾ ਲਿਆਉਣਾ ਇਸ ਦੇ ਚਾਅ ਦਾ ਇੱਕ ਰੰਗ ਹੁੰਦਾ ਸੀ। ਅਫਸਰ ਤੇ ਸਿਪਾਹੀ, ਦੋਸਤ ਤੇ ਦੁਸ਼ਮਣ ਇਸ ਦੇ ਪਿਆਰ ਤੋਂ ਬਲਿਹਾਰ ਸਨ। ਪਰ ਅੰਧਾਧੁੰਦ ਚੱਲ ਰਹੀ ਗੋਲਾਬਾਰੀ ਕਿਸ ਦੀ ਕਦਰ ਕਰਦੀ ਹੈ? ਵੈਰੀ ਦੀ ਇੱਕ ਬੁਛਾੜ ਵਿੱਚ ਇੱਕ ਗੋਲੀ ਪਰਉਪਕਾਰੀ ਨਾਮ ਦੇ ਰਸੀਏ ਪਿਆਰੇ ਨੂੰ ਲੱਗ ਗਈ। ਘਰ ਖ਼ਬਰਾਂ ਆਈਆਂ ਤੇ ਭੈਣ ਨੂੰ ਵੀ ਪਹੁੰਚੀਆਂ। ਡਾਕਦਾਰਨੀ ਨਾਮ ਦਾ ਰਸੀਆ ਸੀ। ਡਾਕਦਾਰਨੀ ਨਾਮ ਦੀ ਰਸੀਆ ਸੀ, ਪਰ ਮਨੁੱਖ ਦਾ ਕਾਲਜਾ ਪੱਥਰ ਦਾ ਨਹੀਂ। ਇਸ ਕੋਮਲ ਨੂੰ ਸੱਟ ਵੀ ਕਿਸੇ ਵੇਲੇ ਕਰਾਰੀ ਲੱਗ ਜਾਂਦੀ ਹੈ। ਡਾਕਦਾਰਨੀ ਬੜਾ ਜ਼ੋਰ ਲਾਉਂਦੀ, ਬਾਣੀ ਪੜ੍ਹਦੀ ਤੇ ਸ਼ੁਕਰ ਵੱਲ ਪੈਂਦੀ ਹੈ, ਪਰ ਉਸ ਪਿਆਰੇ ਵੀਰ ਦਾ ਗੁਰਮੁਖ ਚਿਹਰਾ ਚੇਤੇ ਆ ਕੇ ਤੇ ਹਾਏ ਵੀਰ ਵਿਛੜ ਗਿਆ ਉਸ ਨੂੰ ਜਲਹਾਰ ਕਰ ਦਿੰਦਾ। ਬਾਬਾ ਤੇ ਸਾਰਾ ਪਰਿਵਾਰ ਆਏ ਤੇ ਪਿਆਰ ਦਿਲਾਸੇ ਨਾਲ ਪਹਿਲੇ ਦਿਨ ਲੰਘਾ ਗਏ। ਪਰ ਡਾਕਦਾਰਨੀ ਨੇ ਸੁਭਾਗ ਜੀ ਨੂੰ ਜਾਣ ਨਹੀਂ ਦਿੱਤਾ ਕਿ ਕੁਝ ਦਿਨ ਮੇਰੇ ਪਾਸ ਰਹੇ। ਡਾਕਟਰ ਜੀ ਵੀ ਚਾਹੁੰਦੇ ਸਨ ਕਿ ਸੁਭਾਗ ਜੀ ਦਾ ਪਿਆਰ ਤੇ ਜੀਵਨ ਉਸ ਨੂੰ ਛੇਤੀ ਸੁਖੀ ਕਰੇਗਾ। ਇਸ ਕਰਕੇ ਅਸੀਂ ਅੱਜ ਸੁਭਾਗ ਜੀ ਨੂੰ ਡਾਕਟਰ ਜੀ ਦੇ ਘਰ ਵੇਖ ਰਹੇ ਹਾਂ।
ਅੱਜ ਡਾਕਟਰਨੀ ਬੜਾ ਰੋਈ ਹੈ ਤੇ ਆਖਦੀ ਹੈ ਕਿ ਮੇਰਾ ਦਿਲ ਮੇਰੇ ਵੱਸੋਂ ਬਾਹਰ ਹੋ ਜਾਂਦਾ ਹੈ ਤੇ ਫਿਰ ਮੈਨੂੰ ਆਪ ਤੇ ਗੁੱਸਾ ਆਉਂਦਾ ਹੈ ਕਿ ਸਿੱਖ ਹੋ ਕੇ ਮੇਰਾ ਮਨ ਮੇਰੇ ਵੱਸ ਕਿਉਂ ਨਹੀਂ। ਇਸ ਪਰ ਸੁਭਾਗ ਜੀ ਨੇ ਕਿਹਾ ਕਿ ਭੈਣ ਜੀ, ਪਿਆਰ ਹੀ ਇੱਕ ਸਾਰ ਵਸਤੂ ਹੈ, ਤੁਹਾਡੇ ਅੰਦਰ ਵਾਵੇਲਾ ਨਹੀਂ, ਵੀਰ ਦੇ ਸ਼ੁਭ ਗੁਣਾਂ ਕਰਕੇ ਉਸ ਨਾਲ ਪਿਆਰ ਹੈ। ਇਸ ਕਰਕੇ ਤੁਸੀਂ ਵਧੇਰੇ ਖਿੱਚ ਪਾਉਂਦੇ ਹੋ ਤੇ ਮਰਦਾ ਕੁਛ ਨਹੀਂ। ਵੀਰ ਨੂੰ ਵੀ ਤੁਸਾਂ ਨਾਲ ਅੱਤ ਪਿਆਰ ਸੀ। ਇਹ ਪਿਆਰ ਦੀ ਤਾਰ ਤਣੁਕੇ ਦਿੰਦੀ ਹੈ, ਪਰ ਸਾਨੂੰ ਜ਼ਰੂਰੀ ਇਹ ਹੈ ਕਿ ਸਾਡੀ ਸੁਰਤ ਉੱਚੇ ਘਰ ਰਹੇ ਤੇ ਸ਼ੁਕਰ ਸਾਡਾ ਅੰਦਰਲਾ ਰੰਗ ਹੋਵੇ। ਇਸ ਲਈ ਜੋ ਤੁਸੀਂ ਸੁਣੋ ਤਾਂ ਮੈਂ ਇੱਕ ਸ਼੍ਰੋਮਣੀ ਸਿੰਘਣੀ ਦੀਆਂ ਇਹੋ ਜਿਹੀਆਂ ਪਿਆਰ ਨਾਲ ਕੁੱਠੀਆਂ ਰਾਤਾਂ ਸੁਣਾਵਾਂ, ਜਿਸ ਤੋਂ ਆਪ ਨੂੰ ਧੀਰਜ ਆਵੇ ਕਿ ਪਿਆਰ ਵਾਲੇ ਪਰ ਸਤਸੰਗੀ ਦਿਲ ਕਿਸ ਤਰ੍ਹਾਂ ਸਤਸੰਗ ਤੇ ਗੁਰਮਤਿ ਦੀ ਤੁਫੈਲ ਇਸ ਜਗਤ ਨੂੰ ਤਰ ਨਿਕਲਦੇ ਹਨ। ਡਾਕਟਰਨੀ ਨੇ ਕਿਹਾ, ਸੁਣਾਓ। ਤੇ ਸੁਭਾਗ ਜੀ ਨੇ ਇੱਕ ਹੱਥਾਂ ਦੀ ਲਿਖੀ ਕਾਪੀ ਕੱਢੀ ਜੋ ਉਤਾਰਾ ਕੀਤੀ ਜਾਪਦੀ ਸੀ ਤੇ ਇਉਂ ਪੜ੍ਹਨੀ ਸ਼ੁਰੂ ਕੀਤੀ। ਔਖੀਆਂ ਰਾਤਾਂ, ਪਹਿਲੀ ਰਾਤ। ਲਾਹੌਰ ਦੇ ਧਨਾਢ ਖੱਤਰੀ ਹਰਜੱਸ ਜੀ ਤੇ ਉਹਨਾਂ ਦੀ ਸੁਪਤਨੀ ਮਾਈ ਸਬਰਾਈ ਪਰਮਾਰਥ ਦੇ ਖੋਜੀ ਜਦ ਦਸ਼ਮੇਸ਼ ਜੀ ਦੇ ਦੈਵੀ ਦਰਸ਼ਨ ਨਾਲ ਅੱਖੀਂ ਸੁੱਖ ਕਲੇਜੇ ਠੰਢ ਵਰਤਾ ਚੁੱਕੇ, ਤਦ ਪਹਿਲੀ ਸੋਚ ਜੋ ਫੁਰੀ ਸੋ ਇਹ ਸੀ ਕਿ ਜਿਸ ਵਾਹਿਗੁਰੂ ਦੀ ਜੋਤ ਨਾਲ ਜਾਗਦੇ, ਦਮਕਦੇ, ਚਮਕਦੇ ਪਿਆਰੇ ਦੁਲਾਰੇ ਨਾਲ ਆਪਣੀ ਪੁੱਤਰੀ ਜੀਤੋ ਜੀ ਦਾ ਵਿਵਾਹ ਕਰ ਦਿੱਤਾ ਜਾਏ। ਪ੍ਰੇਮੀਆਂ ਦੇ ਪਿਆਰ ਕੁਝ ਅੱਡੋ ਅੱਡਰੇ ਢੰਗਾਂ ਦੇ ਹੁੰਦੇ ਹਨ। ਇਹਨਾਂ ਦੇ ਹਿਰਦੇ ਵਿੱਚ ਪ੍ਰੇਮ ਨੇ ਜਦ ਇਹ ਲਹਿਰ ਪੈਦਾ ਕੀਤੀ ਕਿ ਇਹ ਰੱਬੀ ਮੁਖੜਾ ਸਾਡਾ ਸੰਬੰਧੀ ਚਾਹੀਦਾ ਸੀ, ਪ੍ਰੇਮ ਨਾਲ ਵਿਹੜੇ ਦਿਲ ਨੇ ਇਸ ਇੱਛਾ ਦੇ ਨਾਲ ਹੀ ਇੱਕ ਯੋਗ ਸਾਕ ਲੱਭ ਵੀ ਲਿਆ ਤੇ ਮਨ ਦੇ ਮੰਡਲ ਵਿੱਚ ਸਾਕ ਕਰ ਵੀ ਲਿਆ ਤੇ ਉਧਰ ਮਾਨਸਕ ਮੰਡਲ ਦੇ ਜਾਣੂ ਗੁਰੂ ਜੀ ਵੀ ਜਾਣ ਗਏ ਔਰ ਪ੍ਰੇਮ ਦੇ ਵੇਗ ਦੀ ਸਫਾਈ, ਸੰਕਲਪ ਦੀ ਸਵੱਛਤਾ ਪਛਾਣ ਕੇ ਪ੍ਰਵਾਨ ਕਰ ਲਿਆ, ਪਰ ਉਂਝ ਕੁਝ ਗੱਲਬਾਤ ਅਜੇ ਨਹੀਂ ਹੋਈ। ਪ੍ਰੇਮੀ ਤਾਂ ਪ੍ਰੇਮ ਦੇ ਬੱਧੇ ਕਹਿਣੋਂ ਝੱਕਦੇ ਸਨ, ਮਤਾਂ ਪਿਆਰੇ ਨੂੰ ਇਹ ਬੇਅਦਬੀ ਸੁਖਾਵੇ ਨਾ। ਮੁਸ਼ਕਲ ਨਾਲ ਇਸ ਸੰਕਲਪ ਨੂੰ ਬਾਣੀ ਦੇ ਰੂਪ ਵਿੱਚ ਵਟਾਇਆ। ਜਦ ਬਾਣੀ ਦੀ ਸਾਂਠ ਹੋ ਗਈ ਤਦ ਹੁਣ ਕਰਨੀ ਦਾ ਵੇਲਾ ਆਇਆ। ਦੀਨ ਦਿਆਲ ਜੀ ਨੇ ਲਾਹੌਰ ਜਾਣੋਂ ਸਿਰ ਫੇਰਿਆ। ਪ੍ਰੇਮੀਆਂ ਨੇ ਰਜ਼ਾ ਦੇ ਅੱਗੇ ਸੀਸ ਝੁਕਾ ਦਿੱਤਾ। ਸੀਸ ਝੁਕਦੇ ਹੀ ਕਿਰਪਾ ਦੇ ਭੰਡਾਰ ਸ੍ਰੀ ਗੁਰੂ ਜੀ ਦਇਆ ਦੇ ਸਰੂਪ ਹੋ ਗਏ ਔਰ ਆਖਣ ਲੱਗੇ ਕਿ ਤੁਹਾਡੀ ਖਾਤਰ ਇਸ ਪਹਾੜ ਵਿੱਚ ਇੱਕ ਲਾਹੌਰ ਬਣੇਗਾ ਔਰ ਉਸ ਲਾਹੌਰ ਵਿੱਚ ਅਸੀਂ ਆਵਾਂਗੇ। ਸੋ ਠੀਕ ਉਸੇ ਤਰ੍ਹਾਂ ਹੋਇਆ। ਉਸ ਪਰਬਤ ਧਾਰਾ ਦੇ ਵਿੱਚ ਗੁਰੂ ਕਾ ਲਾਹੌਰ ਬਣਾਇਆ ਗਿਆ। ਉੱਥੇ ਹੀ ਪ੍ਰੇਮੀਆਂ ਦੀ ਸਿੱਕ ਅਨੁਸਾਰ ਵਿਵਾਹ ਹੋਇਆ।
ਉਹ ਜੋ ਆਦਿ ਗੁਰੂ ਜੀ ਨੇ ਲੋਕ ਰੀਤੀ ਤਿਆਗੀ, ਉਹ ਜੋ ਦੂਜੇ ਸਤਿਗੁਰੂ ਜੀ ਨੇ ਲੋਕ ਔਰ ਪ੍ਰਚਲਿਤ ਰੀਤੀ ਛੱਡ ਕੇ ਕੇਵਲ ਵਾਹਿਗੁਰੂ ਦੀ ਓਟ ਲੈ ਕੇ ਸੰਸਕਾਰ ਕਰਨ ਦੀ ਆਗਿਆ ਕੀਤੀ ਸੀ, ਸੋ ਗੁਰੂ ਘਰ ਵਿੱਚ ਜਾਰੀ ਸੀ। ਤੀਸਰੇ ਸਤਿਗੁਰਾਂ ਆਨੰਦ ਉਚਾਰ ਕੇ ਵਿਵਾਹ ਦੀ ਰੀਤ ਮੂਲੋਂ ਵਾਹਿਗੁਰੂ ਓਟ ਦੀ ਤੋਰੀ ਤੇ ਚੌਥੇ ਸਾਹਿਬਾਂ ਨੇ ਲਾਵਾਂ ਉਚਾਰ ਕੇ ਵਿਵਾਹ ਦੀ ਗੁਰਮਤਿ ਰੀਤੀ ਮੁਕੰਮਲ ਕਰ ਦਿੱਤੀ ਸੀ। ਆਪਣੀ ਆਗਿਆ ਨਾਲ ਆਪਣੇ ਪਿਆਰਿਆਂ ਦੇ ਇਸ ਰੀਤੀ ਅਨੁਸਾਰ ਵਿਵਾਹ ਕਰਾਏ। ਅਕਬਰ ਤੱਕ ਸ਼ਿਕਾਇਤਾਂ ਹੋ ਚੁੱਕੀਆਂ ਸਨ ਕਿ ਇੱਕ ਨਵਾਂ ਮਤ ਨਵੇਂ ਤਰੀਕੇ ਦਾ ਤੁਰਿਆ ਹੈ, ਇਸ ਨੂੰ ਰੋਕਣਾ ਚਾਹੀਏ। ਪਰ ਅਕਬਰ ਇਹਨਾਂ ਦੀ ਚੜ੍ਹਦੀ ਕਲਾ ਤੇ ਰੱਬੀ ਜਿਉਂਦੇ ਪਿਆਰ ਤੋਂ ਜਾਣੂ ਹੋ ਕੇ ਅੱਗੋਂ ਆਪ ਸੱਚਾਈ ਤੇ ਸਫਾਈ ਨਾਲ ਸ਼ਰਧਾਵਾਨ ਹੋ ਚੁੱਕਾ ਸੀ। ਇਸ ਅਟਕ ਵਿੱਚੋਂ ਨਿਕਲ ਕੇ ਕ੍ਰਿਤਮ ਓਟਾਂ ਦੀਆਂ ਰੀਤਾਂ ਰਸਮਾਂ ਦੇ ਹੱਥੋਂ ਦੈਵੀ ਧਰਮ ਦਾ ਛੁਟਕਾਰਾ ਹੋ ਗਿਆ। ਉਹ ਦੈਵੀ ਤਰੀਕਾਂ ਸੰਸਕਾਰਾਂ ਦਾ, ਜਿਸ ਦੇ ਲਈ ਦਿਖਾਵੇ ਦੇ ਕਰਤੱਬਾਂ ਔਰ ਅਣਜਾਣਪੁਣੇ ਦੀਆਂ ਰਸਮਾਂ ਦੀ ਲੋੜ ਨਹੀਂ ਸੀ, ਜੋ ਮੁਕੰਮਲ ਸੁਸਿੱਖਿਅਤ ਔਰ ਵਿੱਦਿਆ ਤੇ ਪਰਮਾਰਥ ਦੇ ਚਾਨਣੇ ਨਾਲ ਉੱਜਲ ਸੀ, ਆਪਣੀ ਪਿਆਰੀ ਅਛੇੜ ਦੈਵੀ ਚਾਲ ਨਾਲ ਜਾਰੀ ਸੀ। ਉਸੇ ਅਨੁਸਾਰ ਸਬਰਾਈ ਦੀ ਪਿਆਰੀ ਧੀ ਦਾ ਕਾਜ ਜਗਤ ਤਾਰਕ ਬੀਰਾਨ ਬੀਰ ਸ੍ਰੀ ਕਲਗੀਧਰ ਜੀ ਸੱਚ ਦੇ ਸ਼ਹਿਨਸ਼ਾਹ ਨਾਲ ਗੁਰੂ ਕੇ ਲਾਹੌਰ ਵਿਖੇ ਹੋ ਗਿਆ। ਸਮਾਂ ਜੋ ਸਦਾ ਜਾਰੀ ਰਹਿੰਦਾ ਹੈ, ਲੰਘਦਾ ਗਿਆ। ਅਨੇਕਾਂ ਖਖੇੜੇ ਬਖੇੜੇ ਸੰਸਾਰ ਉੱਤੇ ਸਮੇਂ ਦੇ ਪ੍ਰਵਾਹ ਵਿੱਚ ਨਦੀ ਧਾਰਾ ਦੇ ਕੱਖਾਂ ਵਾਂਗ ਆਏ, ਸੈਂਕੜੇ ਲੰਘ ਗਏ। ਸਬਰਾਈ ਆਪਣੇ ਲਾਹੌਰ ਦੇ ਘਰ ਵਿੱਚ ਅਡੋਲ ਦਿਨ ਕੱਟਦੀ ਰਹੀ। ਉਸ ਦੇ ਜੀਵਨ ਵਿੱਚ ਸੰਸਾਰ ਦੇ ਕਿਸੇ ਹੇਰ-ਫੇਰ ਨੇ ਛਾਪਾਮਾਰੀ ਨਹੀਂ ਕੀਤੀ ਸੀ, ਕਿਉਂਕਿ ਉਹਨਾਂ ਦਾ ਸੰਬੰਧ ਕਿਸੇ ਨਾਲ ਨਹੀਂ ਸੀ। ਪਰ ਹਾਂ, ਅਨੰਦਪੁਰ ਦੇ 22 ਧਾਰ ਪਹਾੜੀ ਰਾਜਿਆਂ ਨਾਲ, ਜੋ ਦੇਸ਼ ਹਿੱਤ ਦੇ ਪਵਿੱਤਰ ਤਖਤ ਦੇ ਪੱਦ ਤੋਂ ਢਹਿ ਚੁੱਕੇ ਸੀ, ਗੁਰੂ ਸਾਹਿਬਾਂ ਦੇ ਨਾਲ ਜੰਗ ਜਦਲ ਦੀਆਂ ਸੋਹਾਂ ਕਦੇ-ਕਦੇ ਪਹੁੰਚ ਕੇ ਚਿੱਤ ਨੂੰ ਚਿੰਤਾ ਦੀ ਡੋਲਣੀ ਬੇੜੀ 'ਤੇ ਚਾੜ੍ਹ ਜਾਂਦੀਆਂ ਸਨ, ਜਿਸ ਤੋਂ ਜੀਤ ਤੇ ਫਤਿਹ ਦੀਆਂ ਸੋਹਾਂ ਆ ਕੇ ਅਕਸਰ ਪਾਰ ਕਰਕੇ ਆਨੰਦ ਦੇ ਕਿਨਾਰੇ ਲਗਾ ਦਿੰਦੀਆਂ ਸਨ। ਪਰ ਸਬਰਾਈ ਦਾ ਇਹ ਇੱਕ ਤਰ੍ਹਾਂ ਨਾਲ ਅਡੋਲ ਜੀਵਨ ਇੱਕ ਭਾਰੇ ਤੂਫਾਨ ਦੇ ਦਰਸ਼ਨ ਕਰਨ ਵਾਲਾ ਸੀ, ਜੋ ਸਮੇਂ ਨੇ ਆਪਣੇ ਪਰਦੇ ਵਿੱਚ ਅਜੇ ਲੁਕਾਇਆ ਹੋਇਆ ਸੀ ਔਰ ਜਿਸ ਦੇ ਕਦੇ ਪ੍ਰਗਟ ਹੋ ਪੈਣ ਦਾ ਸਬਰਾਈ ਨੂੰ ਖਿਆਲ ਤੱਕ ਵੀ ਨਹੀਂ ਸੀ। ਉਸ ਦੇ ਦਿਲ ਦੀ ਖਿੱਚ ਸੁਪੱਤਰੀ ਵੱਲ ਔਰ ਸੁਪੁੱਤਰੀ ਦੀ ਸਿਰਤਾਜ ਦੀਨਾ ਨਾਥ ਦੇ ਸ਼ਰਨਪਾਲ ਚਰਨਾਂ ਵੱਲ ਔਰ ਉਸ ਦਇਆ ਸਮੁੰਦਰ ਕੰਵਲ ਨੈਣ ਦੇ ਚਾਰ ਨੈਣ ਦੁਲਾਰਿਆਂ ਵੱਲ ਲੱਗੀ ਰਹਿੰਦੀ ਸੀ। ਇਹ ਖਿੱਚ ਉਹ ਖਿੱਚ ਨਹੀਂ ਸੀ ਜੋ ਸਾਕਾਂ ਨੂੰ ਸਾਕਾਂ ਵੱਲ ਹੁੰਦੀ ਹੈ, ਪਰ ਇਸ ਵਿੱਚ ਸ਼ਰਧਾ, ਸਿਦਕ ਤੇ ਆਤਮਾ ਭਾਵਨਾ ਭਰੀ ਹੋਈ ਸੀ। ਇਸ ਖਿੱਚ ਵਿੱਚ ਸੰਸਾਰੀ ਮੋਹ ਦਾ ਹਿੱਸਾ ਘੱਟ ਸੀ, ਪਰ ਪਰਮਾਰਥੀ ਪ੍ਰੇਮ ਦਾ ਹਿੱਸਾ ਬਹੁਤਾ ਸੀ। ਇਸ ਬੋਲਤਾ ਕਰਕੇ ਉਸ ਦੇ ਅੰਦਰ ਇਸ ਖਿੱਚ ਦੇ ਕਾਰਨ ਇੱਕ ਅਚਰਜ ਤਰ੍ਹਾਂ ਦਾ ਆਨੰਦ ਬੱਝਾ ਰਹਿੰਦਾ ਸੀ।
ਇਹ ਖਿੱਚ ਭੁਲਾਵੇ ਤੇ ਘਬਰਾ ਵਾਲੀ ਨਹੀਂ ਸੀ ਜੋ ਉਸ ਤੋਂ ਆਪਣੇ ਘਰ ਦੇ ਕੰਮ-ਕਾਜ ਤੇ ਹੋਰਨਾਂ ਸਾਕਾਂ ਸੰਬੰਧਾਂ ਨੂੰ ਛੁਡਾ ਦਿੰਦੀ। ਸਬਰਾਈ ਸਾਰੇ ਕੰਮ-ਕਾਜ ਕਰਦੀ, ਸਾਕਾਂ ਨਾਲ ਵਰਤਦੀ, ਸਹੇਲੀਆਂ ਨਾਲ ਨਿਭਦੀ ਤੇ ਪਤੀ ਨਾਲ ਪਤੀਬ੍ਰਤ ਧਰਮ ਪੂਰਾ ਕਰਦੀ। ਫਿਰ ਉਸ ਆਨੰਦ ਦੇ ਰਸ ਵਿੱਚ ਰਤੀ ਰਹਿੰਦੀ ਸੀ ਜੋ ਉਸ ਨੂੰ ਆਪਣੀ ਧੀ ਦੇ ਦੈਵੀ ਪਰਿਵਾਰ ਨਾਲ ਸੀ। ਇਹ ਸਭ ਕੁਝ ਹੁੰਦਿਆਂ ਸਬਰਾਈ ਵਿੱਚ ਸੰਸਾਰ ਦੇ ਨਾ ਰਹਿਣ ਦਾ ਅਸਰ, ਜੋ ਵੈਰਾਗ ਰੂਪ ਹੋ ਕੇ ਅੰਦਰ ਸਮਾ ਜਾਂਦਾ ਹੈ, ਘੱਟ ਆ ਰਿਹਾ ਸੀ। ਉਸ ਦੇ ਫੁਰਨੇ ਵਿੱਚ ਇਹ ਕਦੇ ਨਹੀਂ ਸੀ ਆਇਆ ਕਿ ਮੇਰੇ ਸੰਬੰਧੀ ਔਰ ਮੈਂ ਕਦੇ ਲੰਮੇਰੇ ਵਿਛੋੜੇ ਦਾ ਮੂੰਹ ਵੀ ਦੇਖਾਂਗੀ। ਸਗੋਂ ਜਦ ਕਦੀ ਉਸ ਦਾ ਜੀਅ ਜ਼ਰਾ ਵੀ ਬਿਰਹੋ ਦੀ ਪੀੜਾ ਪ੍ਰਤੀਤ ਕਰਨ ਲੱਗਦਾ ਸੀ, ਤਦੋਂ ਹੀ ਪਤੀ ਸਮੇਤ ਅਨੰਦਪੁਰ ਪਹੁੰਚ ਕੇ ਆਨੰਦ ਨਾਲ ਪੂਰਤੀ ਹੋ ਜਾਂਦੀ ਸੀ ਅਤੇ ਇਸ ਆਵਾਜਾਈ ਨੂੰ ਕਦੇ ਦੁਖਦਾਈ ਨਹੀਂ ਸਮਝਦੀ ਸੀ। ਇਸ ਤਰ੍ਹਾਂ ਸਮੇਂ ਨੇ ਅਡੋਲ ਸੁੱਖ ਦੀ, ਅਡੋਲ ਬੇਫ਼ਿਕਰੀ ਦੀ ਉਮਰਾਂ ਚੋਖੀ ਲੰਘਾ ਦਿੱਤੀ, ਪਰ ਹੁਣ ਸਾਈਂ ਨੇ ਆਪਣੇ ਗ਼ੈਬ ਦੇ ਪਰਦੇ ਵਿੱਚੋਂ ਆ ਦਿਖਾਇਆ ਕਿ ਉਹ ਪਿਆਰਾ ਪਤੀ, ਦੁੱਖ-ਸੁੱਖ ਦਾ ਸਹਾਰਾ, ਸਿਰ ਦਾ ਵਾਲੀ ਤੇ ਆਪਣੇ ਆਪ ਦਾ ਆਪਣੇ ਆਪ ਵਰਗਾ ਪਿਆਰਾ ਸਾਥੀ ਚੱਲ ਬਸਿਆ। ਸਬਰਾਈ ਵਿਧਵਾ ਹੋ ਗਈ। ਦਿਲ ਵਿੱਚ ਸਿਦਕ ਗੁਰੂ ਦਾ ਹੈ, ਬਾਣੀ ਦਾ ਆਸਰਾ ਵੀ ਹੈ, ਪਰ ਵੈਰਾਗ ਦੀ ਵਿਚਾਰ ਕਦੇ ਨਹੀਂ ਕੀਤੀ ਸੀ। ਸੱਟ ਅਚਾਨਕ ਪਈ ਹੈ, ਸੋ ਪਿਆਰੇ ਪਤੀ ਦਾ ਸਾਥ ਟੁੱਟਣਾ ਸੀ ਕਿ ਆਪਣਾ ਦਿਲ ਟੁੱਟਣਾ ਸੀ। ਖਿੜੀ ਹੋਈ ਧੁੱਪ ਨੂੰ ਜਿਸ ਤਰ੍ਹਾਂ ਘਟਾ ਦਾ ਟੋਪ ਛਾ ਕੇ ਲੁਕਾ ਲੈਂਦਾ ਹੈ, ਇਸ ਤਰ੍ਹਾਂ ਅੱਜ ਤੱਕ ਕਦੀ ਨਾ ਲੁਕੀ ਖੁਸ਼ੀ ਨੂੰ ਇਸ ਸਦਮੇ ਨੇ ਲੁਕਾ ਲਿਆ। ਸਤਸੰਗ ਦੀ ਸਹਾਇਤਾ ਨਾਲ ਸੀ, ਪਰ ਦਿਲ ਫੇਰ ਵੀ ਡੁੱਲਦਾ ਸੀ। ਪਤੀ ਦਾ ਸਵੇਰੇ ਚਲਾਣਾ ਹੋਇਆ, ਦੁਪਹਿਰੇ ਸਸਕਾਰ ਹੋਇਆ। ਸੰਧਿਆ ਨੂੰ ਭਾਈ ਬੰਦ ਬਿਰਾਦਰੀ ਘਰੋ ਘਰੀ ਜਾ ਸੁੱਤੇ। ਸਵਾ ਪਹਿਰ ਰਾਤ ਗਈ, ਸਤਸੰਗਣਾਂ ਵੀ ਵਿਦਾ ਹੋ ਗਈਆਂ। ਸਬਰਾਈ ਨੂੰ ਅੱਜ ਪਹਿਲੀ ਰਾਤ ਆਈ ਜਿਸ ਦਿਨ ਉਸਨੇ ਆਪ ਨੂੰ ਸੰਸਾਰ ਪਰ ਇਕੱਲਿਆਂ ਪਾਇਆ। ਇਕੱਲ ਦੇ ਦੁੱਖ ਵਾਲੀ ਪਹਿਲੀ ਰਾਤ ਆਈ। ਦਿਲ ਨੂੰ ਵਿਛੋੜੇ ਦਾ ਭਾਰ ਦਬਾਉਂਦਾ ਹੈ। ਘਰ ਵਿੱਚ ਚਾਰ ਚੁਫੇਰਿਓਂ ਇਕੱਲ ਮੂੰਹ ਪਾੜ-ਪਾੜ ਕੇ ਖਾਣ ਨੂੰ ਆਉਂਦੀ ਹੈ। ਜਦ ਨਿਰਾਸ਼ਤਾ ਤੇ ਚਿੰਤਾ ਨਿਗਲ ਜਾਣ ਲੱਗਦੀਆਂ ਹਨ, ਤਦ ਬਾਣੀ ਦਾ ਭਾਉ ਆ ਕੇ ਸਹਾਇਤਾ ਕਰਦਾ ਹੈ। ਨਾਲ ਹੀ ਦਿਲ ਪੁੱਤਰੀ ਦੇ ਦੈਵੀ ਪਿਆਰ ਦੇ ਆਨੰਦ ਨੂੰ ਲਿਆ ਕੇ ਯਾਦ ਢਾਰਸ ਬਣਾਉਂਦਾ ਹੈ। ਫੇਰ ਇੱਕ ਹੋਰ ਪਾਪੀ ਖਿਆਲ ਆ ਕੇ ਡੇਗਣ ਦਾ ਯਤਨ ਕਰਦਾ ਹੈ, ਹਾਏ ਕਿਤੇ ਪਿਆਰੇ ਪਤੀ ਵਾਂਗੂ ਇਹ ਪਰਿਵਾਰ ਜਾਂ ਇਸ ਪਰਿਵਾਰ ਦਾ ਕੋਈ ਅੰਗ ਸੰਸਾਰ ਤੋਂ ਟੁੱਟ ਗਿਆ, ਤਦ ਕਿਸ ਆਸਰੇ ਜੀਵਨ ਹੋਵੇਗਾ? ਹੁਣ ਤਾਂ ਪਤੀ ਦੇ ਵਿਛੋੜੇ ਦੇ ਹਨੇਰੇ ਵਿੱਚ ਇਹ ਆਸਰਾ ਆ ਚਾਨਣਾ ਪਾਉਂਦਾ ਹੈ ਕਿ ਮੇਰਾ ਪਰਿਵਾਰ ਜੀਵੇ, ਪਰ ਜੇ ਹਾਏ ਇਸ ਪਰਿਵਾਰ ਵਿੱਚੋਂ ਕੁਝ ਕਮੀ ਹੋਈ ਤਦ ਕੀ ਆਸਰਾ ਹੋਊ? ਨਿਰਾਸ਼ਾ ਦੇ ਇਸ ਵਹਿਣ ਵਿੱਚੋਂ ਫਿਰ ਬਾਣੀ ਦਾ ਭਾਵ ਆ ਕੇ ਕੱਢੇ, ਕਹੇ, ਹਾਂ, ਗੁਰੂ ਦੀ ਬਾਣੀ ਮੈਂ ਰੋਜ਼ ਪੜ੍ਹੀ ਤੇ ਸਮਝੀ ਵੀ, ਪਰ ਸਿਰ ਤੇ ਅੱਜ ਤੱਕ ਨਾ ਪਈ ਦੇ ਕਾਰਨ ਬਾਣੀ ਦੇ ਸਮਝੇ ਹੋਏ ਭਾਵ ਦਾ ਪ੍ਰਗਟਾਵਾ ਨਹੀਂ ਸੀ ਹੋਇਆ। ਹੁਣ ਪ੍ਰਗਟਾਵਾ ਪਿਆ ਹੈ। ਇਹ ਸੰਸਾਰ ਝੂਠਾ ਹੈ ਜਿੱਕੁਰ ਅੱਜ ਹੱਡ ਵਰਤਿਆ ਹੈ।
ਸੰਗ ਨਾ ਕੋਈ ਪਈਆ ਬੇਬਾ, ਮਾਲ ਜੋਬਨ ਤਨ ਛੋੜ ਵੰਜੇਸਾ। ਜਦ ਬਾਣੀ ਦਾ ਭਾਵ ਤੇ ਸਤਸੰਗ ਦਾ ਉਪਦੇਸ਼ ਸਾਹਮਣੇ ਆ ਖੜੋਵੇ ਤਾਂ ਕਲੇਜੇ ਨੂੰ ਠੰਡ ਪੈ ਜਾਵੇ ਔਰ ਐਸੀ ਸ਼ਾਂਤ ਵਰਤੇ ਕਿ ਸਬਰਾਈ ਨੂੰ ਹੌਸਲਾ ਹੋ ਜਾਵੇ ਤੇ ਇਉਂ ਜਾਪੇ ਕਿ ਬਸ ਚਿੰਤਾ ਦੇ ਬੱਦਲ ਉੱਡ ਗਏ ਹਨ ਔਰ ਸ਼ਾਂਤ ਦਾ ਚੰਦਰਮਾ ਚੜ੍ਹ ਗਿਆ। ਇਸੇ ਦਸ਼ਾ ਵਿੱਚ ਅੱਖ ਲੱਗ ਜਾਵੇ, ਪਰ ਕੁਝ ਚਿਰ ਮਗਰੋਂ ਨੀਂਦ ਖੁੱਲ੍ਹੇ ਔਰ ਫਿਰ ਘਬਰਾ ਪੈ ਰਿਹਾ ਹੋਵੇ। ਉਸੇ ਤਰ੍ਹਾਂ ਫਿਰ ਸੋਚਾਂ ਫੁਰਨ, ਫਿਰ ਗੁਰਬਾਣੀ ਦਾ ਆਸਰਾ ਆ ਕੇ ਕੁੱਬਣ ਤੋਂ ਕੱਢ ਲਵੇ। ਜਿਸ ਤਰ੍ਹਾਂ ਪਹਿਲੀ ਦੁੱਖ ਭਰੀ ਰਾਤ ਜੁਗਾਂ ਦੀ ਹੋ ਹੋ ਕੇ ਬੀਤ ਰਹੀ ਹੈ। ਜਿਸ ਦਿਲ ਨੇ ਸੰਸਾਰ ਤੇ ਪਰਮਾਰਥ ਦੇ ਸੁੱਖ ਹੀ ਸੁੱਖ ਦੇਖੇ ਸੀ ਔਰ ਕਦੇ ਦ੍ਰਿਸ਼ਟੀਮਾਨ ਹੈ ਸਗਲ ਮਿਥੇਨਾ ਦੇ ਭਾਵ ਦਾ ਵਰਤਾਰਾ ਨਹੀਂ ਝੱਲਿਆ ਸੀ, ਉਸ ਲਈ ਅਚਰਜ ਦੁਚਿਤਾਈ ਦਾ ਸਮਾਂ ਸੀ। ਪਰ ਫੁੱਟੀ ਨਹੀਂ ਸੀ ਕਿ ਸਬਰਾਈ ਦੇ ਬੂਹੇ ਨੂੰ ਕਿਸੇ ਨੇ ਖਟਕਾਇਆ। ਅੱਜ ਪਹਿਲੀ ਰਾਤ ਸੀ ਕਿ ਪਿਆਰੇ ਸਾਥੀ ਦੇ ਨਾ ਹੋਣ ਕਰਕੇ ਸਬਰਾਈ ਸਤਸੰਗ ਤੋਂ ਵਾਂਝੀ ਰਹੀ। ਆਸਾ ਦੀ ਵਾਰ ਦਾ ਦੀਵਾਨ ਧਰਮਸਾਲ ਵਿੱਚ ਲੱਗਾ ਹੋਇਆ ਸੀ। ਕਦੀ ਨਾਗਾ ਨਾ ਪਾਉਣ ਵਾਲੀ ਸਬਰਾਈ ਨਾ ਆਈ। ਜਿਸ ਨੇ ਕਦੇ ਇਕੱਲਿਆਂ ਪੈਰ ਬਾਹਰ ਨਹੀਂ ਸੀ ਪਾਇਆ, ਉਸ ਦੇ ਗਿੱਝੇ ਹੋਏ ਪੈਰ, ਪਿਆਰੇ ਦਾ ਪੈਖੜ ਸੁਣ ਕੇ ਆਸਰੇ ਨਾਲ ਤੁਰਨ ਵਾਲੇ, ਸਤਸੰਗ ਦੇ ਰਸਤੇ ਤੇ ਪੰਧਾਊ ਪੈਰ ਅੱਜ ਆਪਣੇ ਹੀ ਬਿਸਤਰੇ ਨਾਲ ਰਗੜੇ ਜਾ ਰਹੇ ਹਨ। ਪਰ ਸਤਸੰਗ ਦਾ ਬਿਰਦ ਪਤਿਤ ਪਾਵਨ ਹੈ। ਸਤਸੰਗੀ ਜਾਣਦੇ ਹਨ ਕਿ ਸੰਸਾਰ ਦੇ ਦੁੱਖ ਜਦ ਪੈਂਦੇ ਹਨ ਤਾਂ ਕੀ ਹਾਲ ਕਰਦੇ ਹਨ। ਕੇਵਲ ਪੜ੍ਹੇ ਹੋਏ ਜਾਂ ਕਥਾ ਕਰਨ ਵਾਲੇ ਜਾਂ ਪਰਮਾਰਥ ਦੇ ਰੱਸੇ ਵੱਟਣ ਵਾਲੇ ਇਹਨਾਂ ਅਵਸਥਾ ਨੂੰ ਸਮਝ ਨਹੀਂ ਸਕਦੇ। ਇਹ ਉਹੀ ਸਮਝਦੇ ਹਨ ਜਿਨ੍ਹਾਂ ਨੇ ਸੱਚਮੁੱਚ ਧਰਮ ਜੀਵਨ ਇਖਤਿਆਰ ਕੀਤਾ ਹੈ। ਦੂਰ ਖੜੋਤੇ ਪੰਡਤ ਕੇਵਲ ਇਹ ਕਹਿ ਸਕਦੇ ਹਨ ਕਿ ਨਿਸ਼ਚਾ, ਪ੍ਰੇਮ, ਸਿਦਕ ਕੀ ਆਖ ਤੇ ਇਹ ਘਬਰਾ ਕੀ ਆਖ। ਪਰ ਪਰਮਾਰਥ ਦੀਆਂ ਮੰਜ਼ਲਾਂ ਤੇ ਤੁਰਨ ਵਾਲੇ ਅਧਿਕਾਰ ਤੇ ਦਸ਼ਾ ਨੂੰ ਪਛਾਣਦੇ ਹਨ। ਇਹ ਸਾਰੇ ਲਹਾਓ ਚੜ੍ਹਾਓ, ਪਹਾੜ ਪਹਾੜ ਦੇ ਪੈਂਡੇ ਕੱਟਣੇ, ਚੜ੍ਹ ਜਾਣਾ ਤੇ ਫਿਰ ਉਤਰਨਾ, ਫਿਰ ਉਚਾਈ ਤੇ ਫਿਰ ਉਤਰਾਈਆਂ ਦੇ ਵੱਲ, ਫਿਰ ਉਹਨਾਂ ਦੇ ਅੱਗੇ ਆਉਂਦੇ ਹਨ ਜੋ ਤੁਰਦੇ ਹਨ। ਜੋ ਆਚਰਣ ਤੋਂ ਡਿੱਗੇ ਜਾਂ ਅਣਭੋਲ ਦਸ਼ਾ ਵਿੱਚ ਖੜੋਤੇ ਪੰਡਤ ਹਨ, ਉਹ ਕੇਵਲ ਨੁਕਤਾਚੀਨੀ ਕਰ ਸਕਦੇ ਹਨ। ਪਰ ਸਤਸੰਗੀ ਸਮਝਦੇ ਹਨ ਕਿ ਸੁਰਤ ਕੀਕੂੰ ਪੱਕਦੀ ਹੈ। ਸੋ ਸਤਸੰਗੀਆਂ ਨੇ ਸਮਝਿਆ ਕਿ ਅੱਜ ਮਾਈ ਸਬਰਾਈ ਕਿਉਂ ਨਹੀਂ ਆਈ। ਉਧਰ ਪੋਹ ਫੁੱਟਣ ਲੱਗੀ ਸੀ, ਉਧਰ ਆਲਸੀਆਂ ਦੀਆਂ ਅੱਖਾਂ ਵਾਂਗੂੰ ਬੰਦ ਬੂਹਾ ਮਾਈ ਦੇ ਘਰ ਦਾ ਕਿਸੇ ਨੇ ਖੁੱਲ੍ਹਣ ਲਈ ਆ ਖਟਕਾਇਆ। ਮਾਈ ਵੀ ਜਾਣ ਗਈ ਕਿ ਇਸ ਇਕੱਲ ਦੇ ਬੰਨ ਦਾ ਸਹਾਈ, ਇਸ ਨਿਮਾਣੀ ਰਹਿ ਗਈ ਨੂੰ ਮਨ ਦੇ ਰੋੜ੍ਹ ਵਿੱਚੋਂ ਕੱਢਣ ਵਾਲਾ, ਇਸ ਚਿੰਤਾ ਦੇ ਘੁੰਮਣ ਘੇਰੇ ਵਿੱਚੋਂ ਚਿੱਤ ਨੂੰ ਪਾਰ ਕਰਨ ਵਾਲਾ ਸਤਸੰਗ ਤੋਂ ਬਿਨਾਂ ਕੌਣ ਹੋ ਸਕਦਾ ਹੈ। ਉੱਠੀ, ਅੱਖਾਂ ਅੱਗੇ ਹਨੇਰਾ ਆਇਆ, ਛੱਲੇ ਬੱਝ ਕੇ ਉੱਡੇ, ਪਰ ਪਤਾ ਨਹੀਂ ਕਿਉਂ। ਦਿਲ ਦੇ ਡੂੰਘ ਵਿੱਚ ਤੱਕ ਤੁੱਕ ਸਾਰੇ ਪਰਦੇ ਪਾੜ ਕੇ ਉੱਠੀ। ਤੂੰ ਕਾਹੇ ਡੋਲੇ ਪ੍ਰਾਣੀਆ, ਤੁਧ ਰਾਖੇਗਾ ਸਿਰਜਣਹਾਰ।
ਆਹਾ! ਉਮੇਦਾਂ ਦਾ ਸੂਰਜ ਚੜ੍ਹ ਪਿਆ। ਬੂਹਾ ਖੋਲ੍ਹਿਆ। 17 ਵਰ੍ਹਿਆਂ ਦੇ ਬਿਰਧ ਭਾਈ ਸੁਜਾਨ ਸਿੰਘ ਜੀ ਚਿੱਟੇ ਸੁਫੇਦ ਨੂਰ ਭਰੇ ਲੰਮੇ ਦਾੜ੍ਹੇ ਨਾਲ ਉੱਜਲ ਰੂਪ ਤੇ ਗੁਰੂ ਪ੍ਰੇਮ ਨਾਲ ਉੱਜਲ ਹਿਰਦੇ ਵਾਲੇ ਨਜ਼ਰ ਪਏ। ਸਤਸੰਗ ਦਾ ਇਹ ਪਿਆਰ, ਬਿਰਧ ਪਿਤਾ ਦੀ ਇਹ ਖੇਚਲ ਵੇਖ ਕੇ ਸ਼ੁਕਰ ਨੇ ਸਬਰਾਈ ਨੂੰ ਬੇਬਸ ਕਰ ਦਿੱਤਾ ਔਰ ਪੈਰਾਂ ਤੇ ਡਿੱਗ ਪਈ। ਬਿਰਧ ਨੇ ਸਿਰ ਸੰਭਾਲਦੇ ਹੋਏ ਕਿਹਾ, ਬੱਚੀ, ਰਜ਼ਾ ਵਾਹਿਗੁਰੂ ਦੀ, ਪਿਆਰਾ ਆਪਣੇ ਪਿਆਰੇ ਕੋਲ ਜਾ ਵਸਿਆ ਤੇ ਤੂੰ ਸਤਸੰਗ ਵਿੱਚ ਨਾਗਾ ਪਾਇਆ। ਅੱਜ ਤਾਂ ਨਾਗੇ ਦਾ ਦਿਨ ਨਹੀਂ ਸੀ, ਅੱਜ ਹੀ ਸੰਸਾਰ ਦੀ ਅਸਾਰਤਾ ਸਮਝ ਕੇ ਸਦਾ ਲਈ ਜਿਉ ਉੱਠਣ ਦਾ ਸਮਾਂ ਸੀ। ਬੇਟਾ, ਸਾਡੇ ਲਈ ਮੌਤ ਕੇਵਲ ਦਰਵਾਜ਼ਾ ਹੈ ਜਿਸ ਤੋਂ ਲੰਘ ਕੇ ਅਸੀਂ ਉੱਥੇ ਪਹੁੰਚਦੇ ਹਾਂ ਕਿ ਜਿੱਥੇ ਸਦਾ ਸੁੱਖ ਸਾਨੂੰ ਸਦਾ ਸਾਈਂ ਦੇ ਚਰਨਾਂ ਵਿੱਚ ਰੱਖਦਾ ਹੈ। ਮੌਤ ਕੋਈ ਭਿਆਨਕ ਦੁਖਦਾਈ ਸ਼ੈ ਨਹੀਂ, ਮੌਤ ਆਤਮਾ ਦਾ ਜਨਮ ਹੈ। ਆਓ ਬੇਟਾ, ਸਤਸੰਗ ਤੋਂ ਰੁਕਣਾ ਸਿੱਖੀ ਵਿੱਚ ਠੀਕ ਨਹੀਂ ਹੈ। ਇਹ ਪਿਆਰ ਦਾ ਉਪਦੇਸ਼ ਸੁਣ ਕੇ ਸਬਰਾਈ ਬੇਵਸੀ ਹੋ ਤੁਰ ਪਈ। ਸਤਸੰਗ ਵਿੱਚ ਜਾ ਕੇ ਬੈਠੀ। ਅੱਜ ਮਾਰੂ ਦੇ ਪਰਮਾਨ ਤੇ ਨਾਵੇਂ ਸਤਿਗੁਰਾਂ ਦੀ ਬਾਣੀ ਦੇ ਵਾਕ ਗਾਵੇ ਜਾ ਰਹੇ ਸੀ। ਵਾਰ ਦੇ ਭੋਗ ਮਗਰੋਂ ਕਥਾ ਵੀ ਇਸੇ ਵਿਸ਼ੇ ਤੇ ਹੋਈ ਕਿ ਜੀਵਨ ਪਵਿੱਤਰ ਤੇ ਉਪਕਾਰੀ ਪਰਮੇਸ਼ਰ ਦੀ ਯਾਦ ਵਾਲਾ ਹੋਵੇ। ਮੌਤ ਬੁਰੀ ਸ਼ੈ ਨਹੀਂ, ਆਤਮਾ ਦਾ ਜਨਮ ਹੈ। ਪਿਆਰਿਆਂ ਦਾ ਮਰਨਾ ਵਿਛੋੜਾ ਹੈ, ਅੰਤ ਹੋਣਾ ਜਾਂ ਨਸ਼ਟ ਹੋਣਾ ਨਹੀਂ ਹੈ। ਸਾਡਾ ਜੀਵਨ ਸਿਮਰਨ ਦਾ ਤੇ ਨਿਸ਼ਕਾਮ ਦਾ ਹੈ। ਸਬਰਾਈ ਦੇ ਆਤਮਾ ਵਿੱਚੋਂ ਸੰਸੇ, ਭੈ ਤੇ ਨਿਰਾਸ਼ਤਾ ਦੇ ਬੱਦਲਾਂ ਨੇ ਉਡਾਰੀ ਮਾਰੀ। ਹੁਣ ਅਨੰਦਪੁਰ ਜਾਣ ਦੀ ਧੁਨ ਸਮਾਈ। ਸਤਸੰਗ ਦੀ ਆਗਿਆ ਪਾ ਕੇ ਇੱਕ ਸੰਗ ਦੇ ਨਾਲ ਮਾਈ ਤੁਰ ਪਈ। ਇਉਂ ਦੁੱਖਾਂ ਦੀ ਪਹਿਲੀ ਰਾਤ ਸਮਾਪਤ ਹੋਈ। ਸਾਖੀ ਦਾ ਬਾਕੀ ਹਿੱਸਾ ਅਗਲੇ ਭਾਗ ਵਿੱਚ ਸਰਵਣ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।